ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਸਤੰਬਰ ਦਿਨ ਐਤਵਾਰ ਵੀਹ ਸੌ ਪੱਚੀ ਤੇ ਸਮਾਂ ਹੈਗਾ ਜੀ ਸਵੇਰ ਦਾ ਅੱਠ ਵੱਜ ਕੇ ਨੌ ਮਿੰਟ ਦਾ, ਤੇ ਆਪਾਂ ਖੜ੍ਹੇ ਹਾਂ ਜੀ ਇਸ ਵਕਤ ਖਨੌਰੀ ਘੱਗਰ ਦਰਿਆ ਦੇ ਉੱਤੇ, ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਪਏ ਹਾਂ। ਵੇਖ ਸਕਦੇ ਹੋ ਤੁਸੀਂ, ਪਾਣੀ ਪਹਿਲਾਂ ਨਾਲੋਂ ਕਾਫੀ ਘੱਟ ਹੋ ਚੁੱਕਿਆ ਤੇ ਵੀਡੀਓ ਪੂਰੀ ਐਂਡ ਤੱਕ ਵੇਖਿਓ। ਤੁਹਾਨੂੰ ਦੱਸਦੇ ਹਾਂ ਜੀ ਪਾਣੀ ਇੰਚਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਕਿੰਨਾ ਘਟਿਆ ਜੀ। ਬਹੁਤ ਹੀ ਵਧੀਆ ਬਾਬਾ ਨਾਨਕ ਦੇਵ ਜੀ ਨੇ ਕਿਰਪਾ ਕੀਤੀ ਹੈ ਜੀ, ਸਾਰਿਆਂ ਤੇ ਐਵੇਂ ਹੀ ਹੱਥ ਰੱਖਣ ਬਾਬਾ ਨਾਨਕ ਦੇਵ ਜੀ, ਤੇ ਕਿਰਪਾ ਹੋ ਗਈ ਜੀ ਪਰਮਾਤਮਾ ਦੀ। ਬਹੁਤ ਵਧੀਆ ਪਾਣੀ ਘਟਿਆ ਜੀ ਰਾਤ ਸਪੀਡ 'ਚ। ਇੱਕ ਵਾਰੀ ਆਲੇ ਦੁਆਲੇ ਤੁਹਾਨੂੰ ਝਾਤੀ ਮਰਾ ਦਈਏ। ਤੇ ਸਮਾਂ ਹੈਗਾ ਜੀ ਸਵੇਰ ਦਾ, ਖਨੌਰੀ ਮੰਡੀ ਘੱਗਰ ਦਰਿਆ। ਤੇ ਉਹ ਵੇਖੋ ਜੇਸੀਬੀ ਸਾਹਮਣੇ ਖੜ੍ਹੀ ਹੈ ਦਰਖਤਾਂ ਦੇ ਥੱਲੇ, ਜੇ ਜ਼ਰੂਰਤ ਪਈ ਤਾਂ ਵਰਤੀ ਜਾਏਗੀ, ਨਹੀਂ ਤਾਂ ਖੜ੍ਹੀ ਰਹੇਗੀ ਉਸੇ ਤਰ੍ਹਾਂ, ਕਿਉਂਕਿ ਹੁਣ ਬੂਟੀ ਬਿਲਕੁਲ ਨਹੀਂ ਆਉਂਦੀ ਪਈ। ਜਿਹੜੀ ਬੂਟੀ ਪੁਲ ਦੇ ਥੱਲੇ ਫਸੀ ਹੋਈ ਹੈ, ਉਹ ਵੀ ਹੌਲੀ ਹੌਲੀ ਜਦੋਂ ਪਾਣੀ ਡਾਊਨ ਹੋਰ ਹੋਏਗਾ ਤੇ ਉਹ ਅੱਗੇ ਆਪਣੇ ਆਪ ਪੁਲ ਦੇ ਥੱਲੋਂ ਨਿਕਲ ਕੇ ਅੱਗੇ ਚਲੀ ਜਾਏਗੀ। ਤੇ ਦੂਜੇ ਪਾਸੇ ਘੱਗਰ ਦਰਿਆ ਜਾਂਦਾ ਜੀ ਮੂਨਕ ਮੰਡਵੀ ਸਾਈਡ, ਮਕੋਰੜ ਸਾਹਿਬ ਸਾਈਡ। ਤੇ ਇੱਧਰ ਵੇਖੋ ਤੁਸੀਂ, ਉਹ ਟਿਊਬਵੈੱਲ ਦੇ ਜੜ੍ਹ 'ਚ ਪਾਈਪ ਹੈ, ਉਹ ਸਾਰਾ ਨੰਗਾ ਹੋ ਗਿਆ ਜੀ। ਪਹਿਲਾਂ ਸਾਰਾ ਪਾਣੀ ਦੇ ਅੰਦਰ ਸੀ, ਵੀ ਇੰਨਾ ਪਾਣੀ ਘੱਟ ਗਿਆ ਜੀ ਤਿੰਨ ਦਿਨਾਂ 'ਚ। ਤੇ ਇੱਧਰ ਆ ਦਰਖਤ ਦੀ ਜੜ੍ਹ 'ਚ ਵੇਖਿਓ, ਘਾਹ ਘਸਮੈਲਾ ਜਿਹਾ ਹੋਇਆ ਰੇਤਾ ਲੱਗ ਕੇ, ਤੇ ਇੰਨਾ ਪਾਣੀ ਘਟਿਆ ਜੀ, ਇਹ ਵੀ ਬਾਹਰ ਆ ਗਿਆ ਜੀ। ਤੁਸੀਂ ਆਪ ਵੀ ਸਿਆਣੇ ਹੋ, ਅੰਦਾਜ਼ਾ ਲਾ ਸਕਦੇ ਹੋ ਪਾਣੀ ਕਿੰਨਾ ਘਟਿਆ ਜੀ ਪਹਿਲਾਂ ਨਾਲੋਂ। ਤੇ ਹੁਣ ਤੁਹਾਨੂੰ ਦੱਸਦੇ ਹਾਂ ਪਾਣੀ ਕਿੰਨੇ ਇੰਚ ਜਾਂ ਕਿੰਨੇ ਫੁੱਟ ਘਟਿਆ ਜੀ। ਪਾਣੀ ਸੱਤ ਸੌ ਉਣੰਜਾ ਤੋਂ ਵੀ ਥੱਲੇ ਚਲਾ ਗਿਆ ਜੀ ਰਾਤੋਂ ਰਾਤ, ਤੇ ਪਾਣੀ ਘਟਿਆ ਜੀ ਰਾਤੋਂ ਰਾਤ ਅਠਾਰਾਂ ਇੰਚ, ਜਾਣੀ ਕਿ ਡੇਢ ਫੁੱਟ। ਤੇ ਪਹਿਲੇ ਦਿਨ ਘਟਿਆ ਸੀ ਪਾਣੀ, ਜਦੋਂ ਮੋੜਾ ਪੈਣ ਲੱਗਿਆ ਸੀ ਪਾਣੀ ਨੂੰ, ਦੋ ਇੰਚ, ਤੇ ਦੂਜੇ ਦਿਨ ਛੇ ਇੰਚ, ਤੇ ਤੀਜੀ ਰਾਤ ਘਟਿਆ ਸੀ ਦਸ ਇੰਚ। ਤੇ ਇਹ ਸੀ ਹੁਣ ਕੱਲ੍ਹ ਵਾਲੀ ਚੌਥੀ ਰਾਤ, ਤੇ ਘਟਿਆ ਜੀ ਪਾਣੀ ਅਠਾਰਾਂ ਇੰਚ, ਜਾਣੀ ਕਿ ਡੇਢ ਫੁੱਟ ਪਾਣੀ ਘਟ ਚੁੱਕਿਆ ਜੀ ਰਾਤੋਂ ਰਾਤ। ਤੇ ਟੋਟਲ ਪਾਣੀ ਵੇਖ ਲਓ ਕਿੰਨਾ ਘਟਿਆ ਜੀ, ਸੱਤ ਸੌ ਉਣੰਜਾ ਤੋਂ ਵੀ ਪਾਣੀ ਥੱਲੇ ਆ ਗਿਆ। ਤੇ ਹੁਣ ਅੱਜ ਦੀ ਰਾਤ ਜਿਹੜੀ ਆਏਗੀ ਤੇ ਕੱਲ੍ਹ ਨੂੰ ਫਿਰ ਵੇਖਾਂਗੇ ਪਾਣੀ ਕਿੰਨਾ ਘਟਦਾ ਹੈ। ਜਦੋਂ ਤੱਕ ਘੱਗਰ ਅੱਧਾ ਨਹੀਂ ਹੋ ਜਾਂਦਾ, ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਵਾਂਗੇ, ਕਿਉਂਕਿ ਹਜੇ ਪਾਣੀ ਤੇ ਘੱਟ ਹੋ ਗਿਆ, ਫਿਕਰ ਮੁੱਕ ਗਿਆ ਸਾਰਿਆਂ ਦਾ। ਪਰ ਜਿਵੇਂ ਹੁਣ ਮਕੋਰੜ ਸਾਹਿਬ ਉੱਦਣ ਮੈਂ ਵੇਖ ਕੇ ਆਇਆ ਸੀ ਪਿੰਡ ਮੰਡਵੀ ਕੋਲ, ਤੇ ਆਪਣਾ ਬੰਨ੍ਹ ਦੇ ਉੱਤੋਂ ਦੀ ਪਾਣੀ ਨਿਕਲਣ ਨੂੰ ਤਿਆਰ ਹੋਇਆ ਪਿਆ ਸੀ, ਤੇ ਹੁਣ ਇੰਨਾ ਪਾਣੀ ਘੱਟ ਕੇ ਹਜੇ ਅੱਧਾ ਬੰਨ੍ਹ ਹਜੇ ਵੀ ਪਾਣੀ ਦੇ ਅੰਦਰ ਹੋਏਗਾ ਉਹਨਾਂ ਦਾ, ਅੱਧਾ ਕੁ ਨੰਗਾ ਹੋਇਆ ਹੋਏਗਾ, ਬਾਹਰ ਆਇਆ ਹੋਏਗਾ ਪਾਣੀ ਤੋਂ ਬੰਨ੍ਹ ਅੱਧਾ ਹਜੇ ਵੀ ਪਾਣੀ ਦੇ ਅੰਦਰ ਹੋਏਗਾ ਕੋਈ ਦੋ ਤਿੰਨ ਫੁੱਟ, ਜਾਣੀ ਕਿ ਧਰਤੀ ਦੇ ਲੈਵਲ ਤੋਂ ਹਜੇ ਵੀ ਉੱਥੇ ਘੱਗਰ ਦਰਿਆ ਦਾ ਪਾਣੀ ਜ਼ਮੀਨਾਂ ਨਾਲ ਉੱਚਾ ਚੱਲਦਾ ਹੋਏਗਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।